ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਸੋਹਣੀਆਂ ਵੈੜਾਂ ਵਾਂ ਜਿਹੜੀਆਂ ਵੀਰ ਦੇ ਕੋਲ। ਇੱਕ ਆਇਰ ਸ਼ਹਿਰ ਵੈੜ ਤੁਹਾਨੂੰ ਦਿਖਾਉਣੀ ਹੈ, ਪਹਿਲਾ ਸੂਆ, ਤੇ ਦੋ ਤੁਹਾਨੂੰ ਚਿੱਟੇ ਰੰਗ ਦੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ। ਤੇ ਇੱਕੋ ਹੀ ਸੂਈ ਆ ਤੇ ਦੋ ਗੱਭਣਾਂ ਵਾ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਮਸਾਂ ਹੀ ਦਰਸ਼ਨ ਹੋਏ ਤੁਹਾਡੇ ਅੱਜ ਕਿਤੇ।
ਹਾਂਜੀ, ਦਰਸ਼ਨ ਅੱਗੇ ਤੁਹਾਨੂੰ ਇੱਕ ਦੋ ਵਾਰੀ ਕੀਤਾ ਸੀ, ਤੁਹਾਡਾ ਨਹੀਂ ਟਾਈਮ ਲੱਗਿਆ, ਨਾਲ ਮਾਲ ਵਿਕ ਜਾਂਦਾ ਰਿਹਾ ਕਿਸੇ ਵੇਲੇ।
ਟਾਈਮ ਰਲਿਆ ਜਾਂ ਨਹੀਂ, ਮਾਲ ਹੀ ਵਿਕ ਜਾਂਦਾ ਰਿਹਾ ਤੁਹਾਡਾ ਵੀ, ਹਨਾ?
ਹਾਂਜੀ ਹਾਂਜੀ, ਕਦੀ ਤੁਹਾਡੇ ਵੱਲੋਂ ਹਾਂ ਹੋਣੀ, ਸਾਡੇ ਵੱਲੋਂ ਨਾ ਹੋ ਜਾਂਦੀ, ਇੱਦਾਂ ਅੱਗਾ ਪਿੱਛਾ ਹੁੰਦਾ ਰਿਹਾ ਤੇ ਅੱਜ ਡੱਕੀਆਂ ਮੈਂ ਭਰਾ ਨੂੰ ਅੱਜ ਸੱਦਣਾ ਵਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਵੈੜਾਂ ਆਉਂਦੀਆਂ ਹੁਣ ਲਿਆਈ ਦੀਆਂ, ਵੱਡੀਆਂ ਵੈੜਾਂ ਲਿਆਉਂਦੇ ਆ ਜੀ, ਜ਼ਿਆਦਾਤਰ ਚੰਗੀ ਤੋਂ ਚੰਗੀ ਵੱਛੀ ਲਿਆਈ ਦੀ ਕੱਢ ਕੇ।
ਤੇ ਵੈੜਾਂ ਵੀ ਸੋਹਣੀਆਂ ਲੱਭ ਕੇ ਲਿਆਂਦੀਆਂ ਹਨਾ? ਅੱਛਾ, ਠੀਕ ਆ।
ਹਾਂਜੀ, ਨਾਮ ਮੇਰਾ ਭਾਜੀ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ,
ਮੋਬਾਈਲ ਨੰਬਰ ਹੈ 8360100098, ਇਸੇ ਨੰਬਰ 'ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਐਰ ਸ਼ਹਿਰ ਵੈੜ ਤੋਂ ਹੀ ਆਪਾਂ ਕਰ ਲਈਏ।
ਇੱਥੋਂ ਕਰ ਲਓ।
ਕਾਫੀ ਖੂਬਸੂਰਤ ਵੈੜ ਹੈ ਜਿਹੜੀ,
ਬਹੁਤ ਚੰਗੀ ਕੱਦ ਵੇਖੋ ਪਹਿਲਾਂ, ਸਭ ਤੋਂ ਪਹਿਲਾਂ ਇਹਦਾ ਕੱਦ ਵਿਖਾ ਦਿਓ।
ਕੱਦ ਪੱਖੋਂ ਪੂਰੀ ਜਵਾਨ ਹੈ।
ਅਜੇ ਸੂਆ ਪਹਿਲਾਂ ਸੂਣੀ ਆ, ਦੋ ਦੰਦ ਹੋਈ ਹੈ, ਚੌਕ ਦੇ ਕਰਦੀ ਹੈ ਬਰਾਬਰ।
ਅੱਛਾ, ਦੋਂਦੀ ਤੋਂ ਚੌਗੀ ਹੋਣ ਦੀ ਆ।
ਹਾਂਜੀ ਹਾਂਜੀ, ਕੱਦ ਵੇਖ ਲਓ ਇਹਦਾ ਹੁਣੇ ਕਿੱਡਾ ਵਾ, ਫੁੱਲ ਸਾਈਜ਼ ਦੀ ਦੂਰ ਤੋਂ ਦਿਖਾ ਦਿਓ ਭਾਵੇਂ, ਪੂਰਾ ਫੁੱਲ ਸਾਈਜ਼ ਵੱਡਾ ਕੱਦ ਆ।
ਦੂਰ ਤੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਠੀਕ ਆ।
ਹਾਂਜੀ,
ਤੇ ਪਹਿਲੇ ਸੂਏ ਦੁੱਧ ਚੰਗਾ ਕੱਢ ਚੁੱਕੀ ਇਹਦਾ।
ਵੇਖੋ ਜੀ ਮਿਲਕ ਵੇਨ ਵੇਖੋ ਹਰਪ੍ਰੀਤ ਜੀ, ਹਜੇ ਕੋਈ ਵੇਖੋ ਪਹਿਲਣ ਵੱਛੀ ਮਿਲਕ ਵੇਨ ਦੀ ਹੁਣ ਤੋਂ ਵੇਖ ਲਓ ਕਿੱਡੀ ਕਿੱਡੀ ਮੋਟੀ ਉੱਭਰੀ ਆ।
ਹਾਂਜੀ ਹਾਂਜੀ।
ਦੁੱਧ 20 ਪਲੱਸ ਚੱਲੇਗੀ ਪਹਿਲੇ ਸੂਏ।
ਅੱਛਾ, ਤੋਰ ਤੋਰੋ ਹਾਂ ਇੱਕ ਵਾਰੀ ਨੂੰ।
ਹਾਂਜੀ, ਚੰਗੇ ਰਿਕਾਰਡ ਵਾਲੀ ਵੱਛੀ ਹੈ ਜੀ। ਹਾਂ, ਬੂਥੀ ਬਾਥੀ ਬਹੁਤ ਚੰਗੀ ਹੈ, ਬਰੀਕੀਆਂ ਬਰੂਕੀਆਂ ਬਹੁਤ ਜ਼ਿਆਦੀਆਂ ਵੱਛੀ ਹੈ।
ਬਾਕੀ ਅਜੇ ਤਿਆਰ ਹੋਣੀ ਆ।
ਆਹ ਫੇਸ ਕੁਆਲਿਟੀ ਵੇਖੋ।
ਦੰਦ ਚੈੱਕ ਕਰਾ ਦਈਏ ਤੇ
ਹਾਂਜੀ ਹਾਂਜੀ ਜ਼ਰੂਰ, ਬਹੁਤ ਠੰਡੀ ਧੀਰੀ ਆ। ਰੁਕ ਜਾ ਪੁੱਤ, ਆ ਲਓ, ਆ ਦਿਖਾ ਦਿਓ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ, ਚੌਗੀ ਦੇ ਜਿਹੜੇ ਬਰਾਬਰ ਦਈ ਆ ਕਰਨ।
ਹਾਂਜੀ, ਬਾਕੀ ਫੇਸ ਕੁਆਲਿਟੀ ਵੇਖੋ ਇਹਦੀ, ਪੈਰ ਚੁੱਕੋ, ਕੱਦ ਕੁੱਦ ਬਹੁਤ ਵੱਡਾ ਵਾ, ਨਸਲ ਜਾਤ ਬਹੁਤ ਚੰਗੀ ਆ ਵੱਛੀ ਦੀ।
ਚਲੋ ਅੱਜ ਲੈ ਆ। ਕੱਦ ਕਾਠ ਪੱਖੋਂ ਚੰਗੀ ਆ।
ਹਾਂਜੀ,
ਕਿੰਨਾ ਕੁ ਲੈ ਜੀ ਟਾਈਮ ਅਜੇ?
ਦਿਨ ਵੀਰ ਜੀ ਇਹਦੇ 8 ਤਰੀਕ ਨੂੰ ਪੂਰੇ ਦੱਸੇ ਜੀ।
ਅੱਛਾ,
ਹਾਂਜੀ, ਬਾਕੀ ਢਿੱਲਾ ਢੁੱਲਾ ਵੇਖੋ ਹੁਣ ਤੋਂ ਕਿੰਨੀ ਢਿੱਲ ਸੁੱਟਣੀ ਸ਼ੁਰੂ ਕਰਤੀ ਵੱਛੀ ਨੇ, ਪੂਰੀ ਆ ਫਸਲੀ।
ਇਹ ਮਤਲਬ ਇਹਨੇ 15 ਦਿਨ ਲੈ ਹੀ ਜਾਣੇ ਆ, 15-20 ਦਿਨ ਕੋ ਮੰਨ ਕੇ ਚੱਲੇ।
ਹਾਂਜੀ, 15-16 ਦਿਨ ਮੰਨ ਕੇ ਚਲੋ ਮੇਰਾ ਵੀਰ।
ਬਾਕੀ ਇਹ ਆ ਵੀ ਵੈੜ ਸੋਹਣੀ ਤਿਆਰ ਹੋਣੀ ਆ।
ਲੇਵੇ ਦੇ ਹੀਰਾ ਹੀ ਹੈ ਜੀ, ਆ ਵੇਖੋ ਪੂਰਾ ਐਂ ਠੰਡੀ ਧੀਰੀ, ਜਿੱਦਾਂ ਮਰਜ਼ੀ ਇਹਨੂੰ ਫੜ ਲਓ, ਕੋਈ ਕਾਹਲੀ ਨਹੀਂ ਪੈਂਦੀ, ਬਹੁਤ ਸੀ
ਠੀਕ ਆ। ਤੇ ਬਾਕੀ ਥਣ ਵੀ ਦੂਰ ਦੂਰ ਜਿਹੜਾ ਥਣ ਲੱਗਾ ਆ।
ਥਣ ਬਹੁਤ ਜੀ, ਜਦੋਂ ਭਰੇਗੀ ਚੱਡਾ ਦੱਸੇਗੀ ਆਪਣਾ ਆਪ।
ਚਲੋ ਬੰਦ ਫਿਰ ਇਹਨੂੰ। ਫਿਕਸ ਜੇ ਹਵਾਨਾ ਇਹਨੇ ਤਿਆਰ ਕਰਨਾ ਹੈ।
ਚੱਡਾ ਵੇਖੋ ਜੀ ਤੁਸੀਂ, ਆਹ ਮਿਲਕ ਵੇਨ ਦਿਖਾ ਦਿਓ ਇਹਦੀ ਹੁਣ ਤੋਂ ਹੀ ਕਿੱਡੀ, ਵੇਖੋ ਮਿਲਕ ਵੇਨ ਦਿਖਾ ਦਿਓ।
ਆਹ ਥਣ ਦੇਖ ਸਕਦੇ ਤੇ ਮਿਲਕ ਵੇਨ ਵੀ ਦੇਖ ਸਕਦੇ, ਹੁਣ ਤੋਂ ਹੀ ਕਿੰਨੇ ਦਿਖਣ ਲੱਗ ਪਈ ਆ।
ਅਜੇ ਇਹ ਜਦੋਂ ਆਪਣੇ ਦਿਨਾਂ ਤੇ ਆਏਗੀ, ਲੇਵਾ ਲੂਵਾ ਚੰਗਾ ਕੱਸ ਕੇ, ਨਾੜ ਨੂੜ ਚੰਗੀ ਲੇਵੇ ਤੇ ਲਿਆਏਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੇਖੋ ਹਰਪ੍ਰੀਤ ਜੀ, ਇਹ ਤੇ 15-16 ਦਿਨ ਸਾਹਮਣੇ ਪੈਸੇ ਵੀ ਕਿਸੇ ਵੀਰ ਨੂੰ ਹਨਾ ਸਾਂਭ ਛੱਡ ਕੇ ਦੇ ਦਾਂਗੇ। ਜੇ ਇਹ ਵੱਛੀ ਸੂਈ ਹੁੰਦੀ, ਤਿਆਰ ਹੁੰਦੀ, ਤੇ ਭਾਵੇਂ ਇਹਦਾ ਮੁੱਲ ਲੱਖ ਕਰ ਲੈਂਦੇ।
ਹਾਂਜੀ ਹਾਂਜੀ
ਜਿਹੜਾ ਕੱਦ ਕਾਠ ਹੈ, ਨਸਲ ਜਾਤ ਬੜੀਆਂ ਬਰੀਕੀਆਂ ਚ ਵੱਛੀ, ਤੇ ਹੁਣ ਇਹਦੀ ਸਾਂਭ ਸੂੰਭ ਛੱਡ ਕੇ ਦੇ ਦਾਂਗੇ।
ਹਾਂਜੀ। ਕਿੰਨੇ ਕੁ?
ਹੁਣ ਮੈਂ ਕਹਿੰਦਾ ਮੁੱਲ 70 ਕਰ ਲਈਏ ਇਹਦਾ।
ਇਹ ਤੇ ਤਿਆਰ ਹੋਈ ਲਾਗੇ ਜੀ ਵਾਲਾ ਮੁੱਲ ਜੇ।
ਨਹੀਂ ਨਹੀਂ, ਤਿਆਰ ਹੋਈ ਹੈ ਹਰਪ੍ਰੀਤ ਜੀ, ਜਿਹਦਾ ਨਾਮ ਹੀ ਕੀ, ਜਿੱਦਣ ਤਿਆਰ ਹੋਏਗੀ, ਸੂਏਗੀ, ਤੁਹਾਡੇ ਚੈਨਲ ਤੇ ਵੇਚਾਂਗੇ, ਤੁਸੀਂ ਆਪ ਦੱਸਿਓ ਕਿ ਚੀਜ਼ ਉਹੀ ਹੈ ਕਿ ਡਬਲ ਹੈ।
ਹਾਂਜੀ। ਅੱਛਾ, ਚਲੋ ਫਿਰ ਤੇ ਬਾਹਰ ਹੋ ਜੂਗੀ ਇੰਨੇ ਤੋਂ ਅਜੇ।
ਹਾਂਜੀ ਹਾਂਜੀ, ਕਿਉਂਕਿ ਚੀਜ਼ ਬਹੁਤ ਜ਼ਬਰਦਸਤ ਆ।
ਹਾਂਜੀ ਹਾਂਜੀ, ਕਰ ਦੋ ਛੋਟ ਵਿੱਚ ਹੋਰ ਟ੍ਰਾਂਜੈਕਸ਼ਨ ਜੋਗਾ ਵਗੈਰਾ ਵਗੈਰਾ।
65 ਦੀ ਦੇ ਦਾਂਗੇ। ਹਾਂ ਨਾ ਹੀ ਕਰ ਦਈਏ, ਲੁੱਟਰਾਂ ਹੀ ਛੱਡ ਕੇ ਸਭ ਕੁਝ ਛੱਡ ਦਿੰਦੇ ਆ ਜੀ।
ਅੱਛਾ
60,000 ਦੀ ਵਛੀ ਹਰਪ੍ਰੀਤ ਜੀ ਦੇ ਦਾਂਗੇ ਅੱਜ ਦੀ ਤਰੀਕ 'ਚ।
ਅੱਛਾ, ਉਹ ਅਸੀਂ ਵੀ ਕਰਾ ਲਈਏ ਆਪਣੇ ਹਿੱਸੇ ਦਾ।
ਹਾਂਜੀ, ਜਾਇਜ਼ ਜਾਇਜ਼ ਕਰਾਇਓ। ਮੈਂ ਤੇ ਪਹਿਲਾਂ ਹੀ ਤੁਹਾਡੇ ਕਹਿਣ ਤੇ ਸਾਰਾ ਕੁਝ ਹੀ ਲਾਤਾ ਜੀ, ਸਾਰੇ ਟੋਲ ਟੈਕਸ ਲਾਤੇ ਆ। ਬਾਕੀ ਤੁਸੀਂ ਕਰਾ ਲਓ ਜੋ ਜਾਇਜ਼, ਤੁਹਾਡਾ ਆਖਾ ਨਹੀਂ ਮੋੜਨਾ।
ਠੀਕ ਹੈ, ਚਲੋ ਥੋੜਾ ਕੁ ਬਸ 2000 ਛੱਡ ਦਈਏ, 58,000 ਦੇ।
ਕਰਾ ਲਓ, ਕੋਈ ਗੱਲ ਨਹੀਂ, ਛੱਡ ਦਾਂਗੇ। ਤੁਸੀਂ ਕਿਹੜਾ ਰੋਜ਼ ਰੋਜ਼ ਕਹਿਣਾ ਵਾ, ਛੱਡ ਦਾਂਗੇ।
ਠੀਕ, 58।
ਬਾਕੀ ਵੈੜ ਦਿੰਦਾ ਨਹੀਂ ਜੇ ਕੋਈ ਏਡੇ।
ਠੀਕ ਹੈ,
ਕੱਦ ਕਾਠ ਬੜਾ, ਬਰੀਕੀਆਂ ਬਹੁਤ ਜ਼ਿਆਦੀਆਂ ਵਾ। ਬਾਕੀ ਸੀਲ ਸਾਊ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ। ਆਹ ਜੇ ਵੱਧਰ ਵੁੱਧਰ ਬਹੁਤ ਜ਼ਿਆਦੀ ਆ ਵੱਛੀ 'ਚ, ਬੜੀ ਬਣੇਗੀ, ਇੱਥੋਂ ਤੱਕ ਲੇਵਾ ਲਿਆਉਣਾ ਇਹਨੇ।
ਸੋਹਣੀ ਆ ਵੈੜ ਯਾਰ, ਦੇਖ ਸਕਦੇ ਜਾਂ ਸਾਰੀ ਭਰਨੀ ਆ।
ਬਾਕੀ ਪ੍ਰਿੰਟ ਬਹੁਤ ਪਿਆਰਾ।
ਤੇ ਹੁਣ ਆ ਜਿਹੜੇ ਦੂਸਰੇ ਨੰਬਰ ਤੇ ਆ,
ਇਹ ਦੂਜਾ ਸੂਆ ਸੂਣੀ ਜੇ, ਵੱਡੀ ਜੇ ਬਹੁਤ ਜ਼ਿਆਦੀ ਜੀ, ਪਿੱਠ ਪੂੜਾ ਬਹੁਤ ਜ਼ਿਆਦਾ ਵਾ।
ਇਹਦੇ ਬਾਹਰੋਂ ਮੰਗਾਈ ਲੱਗਦਾ, ਜਿਹੋ ਜਿਹਾ ਇਹਦਾ ਰੰਗ ਰੂਪ ਚਿਹਰਾ ਵੇਖੋ,
ਫੇਸ ਕੁਆਲਿਟੀ ਦੀ ਦੇਖੋ, ਬਹੁਤ ਚੰਗੇ ਚੰਗੇ ਰਿਕਾਰਡ ਲਈ।
ਚਿੱਟੇ ਰੰਗ ਦੀ ਆ ਜਿਹੜੀ ਸਾਰੀ ਵਿੱਚ ਥੋੜੇ ਕੀ ਕਾਲੇ ਡੱਬੇ ਆ, ਸੋਹਣੀ ਆ।
ਥਣ ਥੁਣ ਦੇਖ ਲਓ, ਹਜੇ ਹਫਤਾ ਖੰਡ ਲੈਂਦੀ ਜੇ। ਇਹ ਦੁੱਧ ਹਰਪ੍ਰੀਤ ਜੀ ਪਹਿਲੇ ਸੂਏ 25 ਕਿਲੋ ਜੋ ਆ ਜੇ ਨੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ, ਤਿਆਰ ਕੀ ਕਿੰਨਾ?
ਹਾਂਜੀ, ਹੁਣ ਤੇ ਵੇਖੋ ਮੌਸਮ ਚੰਗਾ ਵਾ, ਪੱਠੇ ਪੁੱਠੇ ਹੈਗੇ ਆ, ਤੇ ਭਾਵੇਂ ਪਹੁੰਚਣ ਲੱਗੇ, ਭਾਵੇਂ 30 ਤੇ ਪਹੁੰਚ ਜੇ, ਤੇ ਬਾਕੀ ਮੇਰਾ ਵੀਰ ਕੋਈ ਆਪਣੀ ਸਮਝ ਲਵੇ, 25 ਪਲੱਸ ਕਹਿ ਕੇ ਦੇ ਦਿਆਂਗੇ ਆਪਾਂ।
ਹਾਂਜੀ। ਅੱਛਾ, ਤੋਰੋ ਫਿਰ ਇੱਕ ਵਾਰੀ।
ਹਾਂਜੀ, ਫੇਸ ਕੁਆਲਿਟੀ ਵੇਖੋ ਇਹਦੀ। ਭਾਈ ਇਹਨਾਂ ਵਾਲੀ ਥੋੜੀ ਗਿੱਲੀ ਗੁੱਲੀ ਜਾਪਦੀ, ਸੁੱਕ ਕੇ ਪੂਰੀ ਚਮਕ ਆ ਜਾਂਦੀ ਹੈ। ਫੁੱਲ ਸਿਆਜ ਪਿੱਠ ਪੂਰਾ ਦਿਖਾ ਦੋ ਇਹਦਾ ਕਿੱਡਾ ਚੌੜਾ।
ਕੱਦ ਕਾਠ ਪੱਖੋਂ ਚੰਗੀ ਆ, ਜਵਾਨ ਆ ਜਿਹੜੀ, ਭਾਰੇ ਢਾਂਚੇ ਦੀ ਆ, ਭਾਰੇ ਪੱਲੇ 'ਚ ਆ, ਥੱਲਿਓਂ ਚੰਗੀ ਭਰਨ ਦੀ ਆ ਇਹ ਵੀ।
ਬਾਕੀ ਇਹ ਵੀ ਠੰਡੀ ਸੀਲ ਜੇ, ਭਾਵੇਂ ਇਦਾਂ ਹੀ ਖਿਲਾਰ ਕੇ ਜਿੱਥੇ ਮਰਜ਼ੀ ਥੱਲੇ ਬਹਿ ਜਾਓ ਇਹਦੇ। ਆ ਬਣੇਗੀ ਬਹੁਤ ਜ਼ਿਆਦੀ ਹਜੇ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ।
ਠੀਕ ਹੈ, ਅਜੇ ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਆ, ਤੇ ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਹਾਂਜੀ, ਥਣ ਦੀ ਕੁਆਲਿਟੀ ਬਹੁਤ ਚੰਗੀ ਹੈ, ਥਣ ਦੀ ਕੁਆਲਿਟੀ ਸਪੈਸ਼ਲ ਹੀ ਹੈ ਜੀ।
ਚਲੋ ਫਿਰ ਲੈ ਆਓ।
ਆਇਆ ਪੁੱਤ,
ਬਾਕੀ ਪਿੱਠ ਪੁੜੇ ਤੋਂ ਵੀ ਕਾਫੀ ਚੜਾਈ 'ਚ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਏਡੀ ਅੱਡੀਆਂ ਤੇ ਹਰਪ੍ਰੀਤ ਜੀ ਵੱਛੀਆਂ ਲੱਖ ਲੱਖ ਤੋਂ ਵੀ ਬਾਹਰ ਲੋਕੀ ਮੁੱਲ ਕਰੀ ਜਾਂਦੇ ਆ।
ਹਾਂਜੀ,
ਜਿੱਡੀ ਚੌੜੀ ਸਾਰੀਆਂ ਬਰੀਕੀਆਂ ਚ ਵੱਛੀ ਦੇ ਦਾਂਗੇ ਆਪਾਂ, ਪਹਾੜਾਂ ਦੇ ਦਾਂਗੇ ਹਰਪ੍ਰੀਤ ਜੀ।
ਕਿੰਨੇ ਕੁ?
ਇਹਦਾ ਮੁੱਲ ਤੇ ਉਹਦਾ ਭਾਵੇਂ 80 85 ਕਰੀ ਜਾਈਏ, ਇਹ ਦੇ ਦਾਂਗੇ 75,000 ਦੀ ਦੇ ਦਾਂਗੇ।
75,000 ਦੀ।
ਹਾਂਜੀ,
ਵਿੱਚੋਂ ਛੋਟ ਛਾਟ ਕਰਦੀ ਹੈ,
ਦੇ ਦਾਂਗੇ 72 ਦੀ ਦੇ ਦਾਂਗੇ ਹਰਪ੍ਰੀਤ
ਪੂਰੇ 70 ਦੀ ਜਾਣ ਦੀ ਹੈ ਫਿਰ,
ਜੀ। ਵੇਖ ਲਓ ਵੈੜ ਬਹੁਤ ਵੱਡੀ ਜੇ।
ਜਾਣ ਤੋਂ ਕੁਛ ਨਹੀਂ ਹੁੰਦਾ।
ਚਲੋ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ,
ਚੰਗੀ ਜੇ ਦੁੱਧ ਚੰਗਾ ਚਵਾ ਜੂਗੀ, ਸਾਂਭ ਵਾਲਾ ਮੇਰਾ ਵੀਰ ਕੋਈ ਲੈ ਜੇ। ਲੇਵਾ ਲੂਆ ਫਿਕਸ ਜੇ, ਕੋਈ ਢਿੱਲਵਾ ਟੁੱਟਵਾਂ ਲੇਵਾ ਨਹੀਂ ਜੀ। ਇੱਥੇ ਖੁੱਚਾਂ ਦੇ ਉੱਤੇ ਰੱਖੂਗੀ ਲੇਵਾ ਆਹ ਚੀਜ਼।
ਠੀਕ ਹੈ। ਤੇ ਹੁਣ ਇੱਕ ਹੋਰ ਆ ਗਈ ਤੀਸਰੇ ਨੰਬਰ ਤੇ, ਇਹ ਸੂਈ ਸਵਾਈ ਆ।
ਇਹ ਸੂਈ ਤਾਜੀ ਸੂਈ।
ਇਹਦੇ ਥਣ ਦੇਖ ਸਕਦੇ ਆ ਆਪਾਂ ਲਾਗੇ ਤੋਂ। ਸੂਆ ਕਿੰਨਵਾਂ ਚ ਵੀਰ ਜੀ ਇਹਦਾ?
ਸੂਆ ਵੀਰ ਜੀ ਪਹਿਲੇ ਸੂਈ ਜੀ, ਸੂਈ ਨਾੜੂ ਤੋਂ ਬੱਚਾ ਜੇ ਕੋਈ 4-5 ਦਿਨ ਹੋ ਗਏ ਹੋਣਗੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦਿਖਾ ਦਿਓ,
ਅੱਛਾ, ਹਾਂ, ਬੱਚਾ ਬੱਚਾ ਕਿ ਵੱਛੀ ਜੇ?
ਬੱਚਾ ਜੀ, ਨਾੜੂ ਦਿਖਾ ਦਿਓ।
ਹਾਂ, ਦੇਖ ਸਕਦੇ ਨਾੜੂ ਨਾਲ ਹੀ ਆ। ਕਿੰਨਾ ਕੁ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਹਦੇ ਕੋਲ 10-11 ਕਿਲੋ ਹੋਣਾ ਜੀ।
ਤੇ ਕਿੰਨਾ ਕਰੀ ਜਾਊਗੀ?
ਵੇਖੋ ਦੁੱਧ ਸਾਹਬ ਦਾ, ਜਿੱਦਾਂ ਚੰਗੀ ਸਟਾਰਟਿੰਗ ਹੋਈ ਹੈ, ਦੁੱਧ 14-15 ਵੀ ਕਰ ਸਕਦੀ ਜੀ।
ਅੱਛਾ।
ਆ ਨਹੀਂ ਤੇ 13-14 ਕਿਲੋ ਤੋਂ ਨਹੀਂ ਜਾਂਦੀ ਕਿਤੇ ਵੀ।
ਠੀਕ ਹੈ ਜੀ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ।
ਠੰਡੀ ਧੀਰੀ ਜੇ, ਕੋਈ ਵੰਗਾ ਵੁੰਗਾ ਨਹੀਂ ਪਾਉਣਾ, ਇਦਾਂ ਹੀ।
ਹਾਂ, ਦੇਖ ਸਕਦੇ ਜੀ ਥੱਲੇ।
ਫੇਸ ਕੁਆਲਿਟੀ ਦਿਖਾ ਦਿਓ, ਬਹੁਤ ਚੰਗੀ।
ਲੈ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਛੋਟਾ ਜਿਹਾ ਹੀ ਕਰਾਂਗੇ।
ਕਿੰਨਾ ਕੁ?
ਮੁੱਲ ਦੇ ਭਾਵੇਂ ਇਹਦਾ 50 45 ਕਰ ਲਈਏ, 42,000 ਦੀ ਦੇ ਦਾਂਗੇ ਜੀ।
42,000 ਦੀ।
ਹਾਂਜੀ।
ਬਾਕੀ ਵਿੱਚੋਂ ਮਾਣ ਤਾਨ ਕਰ ਦੋਗੇ?
ਕਰ ਦਾਂਗੇ, ਕੋਈ ਗੱਲ ਨਹੀਂ, ਪੂਰੇ 40 ਦੇ ਦਾਂਗੇ ਹਰਪ੍ਰੀਤ ਜੀ।
ਚਲੋ ਹਜ਼ਾਰ ਖੰਡ ਮੌਕੇ ਤੇ ਹੋਰ ਛੱਡ ਦਿਓ।
ਕਰ ਦਾਂਗੇ, ਕੋਈ ਗੱਲ ਨਹੀਂ। ਬਾਕੀ ਵੈੜ ਚੰਗੀ ਨਵੀਂ ਵੈੜ ਜੀ।
ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ, ਕਰ ਦਾਂਗੇ ਬਿਲਕੁਲ ਜਾਇਜ਼ ਮੁੱਲ ਇਹਦਾ।
ਠੀਕ ਹੈ।
ਉੱਦਾਂ ਭਾਵੇਂ 45 46 ਜਿੰਨਾ ਮਰਜ਼ੀ ਨਜਾਇਜ਼ ਕਰੀ ਜਾਈਏ, ਉਹ ਮਜ਼ਾ ਨਹੀਂ।
ਅੱਛਾ।
ਜਾਇਜ਼ ਮੁੱਲ ਜੀ। ਬਾਕੀ ਠੰਡੀ ਧੀਰੀ ਹੈ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਅੱਛਾ।
ਚੁਆ ਇੱਕ ਨੰਬਰ ਆ, ਠੰਡੀ ਸੀਲ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਗੱਬਣਾ ਇੱਥੇ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰ ਲਓ ਜੀ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ।